ਨਾਮ ਖੁਮਾਰੀ ਨਾਨਕਾ ਚਰੀ ਰਹੇ ਦਿਨ ਰਾਤ। ਇਹ ਬਾਣੀ ਲਿਖਾਉਣ ਦੀ ਲੋੜ ਕਿਉਂ ਪਈ? ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ। ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ। ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼, ਸੁਣੇ ਸਭ ਪੰਥ। ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਦਾ ਆਖੋ ਜੀ, ਧੰਨ ਬਾਬਾ ਸਾਰੇ ਆਖੋ ਜੀ, ਧੰਨ ਬਾਬਾ ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ, ਸਤਿਗੁਰ ਦੀ ਹਜ਼ੂਰੀ 'ਚ ਬੈਠੇ ਹੋ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਆਓ ਜਿਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਜਿਨੇ ਇੱਥੇ ਸਤਿਗੁਰ ਦੀ ਹਜ਼ੂਰੀ 'ਚ ਬੈਠੇ ਹੋ, ਸਤਿਗੁਰ ਦੇ ਪਿਆਰ, ਸਤਿਗੁਰ ਦੇ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਅਦਬ ਸਤਿਕਾਰ ਦੇ ਨਾਲ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸਤਸੰਗੀਓ, ਰਾਮਸਰ ਦੀ ਉਹ ਪਵਿੱਤਰ ਧਰਤੀ ਹੈ ਜਿੱਥੇ ਸਤਿਗੁਰੂ ਜੀ ਨੇ ਆਪ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰਕੇ ਭਾਈ ਗੁਰਦਾਸ ਜੀ ਦੇ ਕੋਲੋਂ ਫਿਰ ਸਾਰੀ ਗੁਰਬਾਣੀ ਆਦਿ ਗ੍ਰੰਥ ਦੇ ਵਿੱਚ ਸਾਰੀ ਬਾਣੀ ਲਿਖਾਈ। ਇੱਕ ਗ੍ਰੰਥ ਤਿਆਰ ਹੋ ਗਿਆ ਜਿਹਨੂੰ ਉਸ ਵੇਲੇ ਆਦਿ ਗ੍ਰੰਥ ਸਾਹਿਬ ਦਾ ਨਾਮ ਦਿੱਤਾ ਗਿਆ। ਕਿਉਂ? ਉਦੋਂ ਗੁਰਤਾ ਗੱਦੀ ਅਜੇ ਨਹੀਂ ਮਿਲੀ ਸਤਿਗੁਰੂ ਜੀ ਨੂੰ। ਜਦੋਂ ਸਤਿਗੁਰੂ ਜੀ ਭਾਈ ਗੁਰਦਾਸ ਜੀ ਦੇ ਕੋਲੋਂ ਸਾਰੀ ਬਾਣੀ ਇੱਕ ਜਗ੍ਹਾ ਤੇ ਲਿਖਵਾ ਰਹੇ ਨੇ, ਇਹ ਬਾਣੀ ਲਿਖਾਉਣ ਦੀ ਲੋੜ ਕਿਉਂ ਪਈ? ਸਤਸੰਗੀਓ, ਉਸ ਵੇਲੇ ਕਈ ਗੁਰੂ ਘਰ ਦੇ ਦੋਖੀ, ਕਈ ਗੁਰੂ ਘਰ ਦੇ ਵਿਰੋਧੀ, ਉਹਨਾਂ ਨੇ ਆਪਣੀ ਕੱਚੀ ਬਾਣੀ ਉਚਾਰਨੀ ਸ਼ੁਰੂ ਕਰ ਦਿੱਤੀ ਸੀ ਤੇ ਥੱਲੇ ਗੁਰੂ ਨਾਨਕ ਜੀ ਦੇ ਨਾਮ ਦੀ ਮੋਹਰ ਲਗਾ ਦੇਣੀ। ਸ਼ਾਇਦ ਕਈ ਨਾ ਸਮਝੇ ਹੋਣ, ਅੱਜ ਪੰਜਾਬ ਦੀਆਂ ਟਰਾਲੀਆਂ, ਪੰਜਾਬ ਦੇ ਟਰੱਕਾਂ ਦੇ ਮਗਰ ਇੱਕ ਲਾਈਨ ਲਿਖੀ ਹੁੰਦੀ ਹੈ, ਨਾਮ ਖੁਮਾਰੀ ਨਾਨਕਾ ਚਰੀ ਰਹੇ ਦਿਨ ਰਾਤ।
ਕਈ ਵਾਰ ਕਈ ਜੋ ਸੁਸਾਇਟੀਆਂ ਨੇ, ਉਹਨਾਂ ਦੀਆਂ ਭੈਣਾਂ ਇਹ ਸ਼ਬਦ ਵੀ ਬੋਲਦੀਆਂ ਨੇ, ਪਰ ਇਹ ਗੁਰਮੁਖੋ ਕੱਚੀ ਬਾਣੀ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਬਾਣੀ ਨਹੀਂ ਹੈ। ਇੱਕ ਹੋਰ ਲਾਈਨ ਲਿਖੀ ਹੁੰਦੀ ਹੈ, ਨਾਨਕ ਨੀਵਾਂ ਜੋ ਚੱਲੈ ਲਗੇ ਨਾ ਤੱਤੀ ਵਾਓ, ਇਹ ਵੀ ਕੱਚੀ ਬਾਣੀ ਹੈ। ਉਹਨਾਂ ਨੇ ਗੁਰਬਾਣੀ 'ਚ ਮਿਲਾਵਟ ਇਸ ਤਰ੍ਹਾਂ ਕਰਨੀ ਸ਼ੁਰੂ ਕਰਤੀ, ਫਿਰ ਸਤਿਗੁਰ ਨੇ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤੀ ਤਾਂ ਕਿ ਮੇਰਾ ਸਿੱਖ ਭੁਲੇਖਾ ਨਾ ਖਾ ਸਕੇ। ਜਦੋਂ ਸਤਿਗੁਰੂ ਜੀ ਗੁਰਬਾਣੀ ਲਿਖਾ ਰਹੇ ਨੇ, ਚਾਰ ਸਰੀਰ ਗੁਰੂ ਅਰਜਨ ਦੇਵ ਪਿਤਾ ਦੀ ਸ਼ਰਨ ਵਿੱਚ ਆਉਂਦੇ ਨੇ, ਆ ਕੇ ਬੇਨਤੀ ਕਰਦੇ ਨੇ, ਹੇ ਗੁਰੂ ਅਰਜਨ ਦੇਵ ਪਿਤਾ ਜੀ, ਸਾਨੂੰ ਪਤਾ ਲੱਗਾ ਇੱਕ ਤੁਸੀਂ ਸਾਂਝਾ ਗ੍ਰੰਥ ਤਿਆਰ ਕਰ ਰਹੇ ਹੋ, ਸੰਸਾਰ ਦੇ ਭਲੇ ਵਾਸਤੇ ਇੱਕ ਬੜਾ ਪਵਿੱਤਰ ਗ੍ਰੰਥ ਤਿਆਰ ਕਰ ਰਹੇ ਹੋ, ਕਿਰਪਾ ਕਰੋ ਇਸ ਗ੍ਰੰਥ ਦੇ ਵਿੱਚ ਸਾਡੀ ਰਚਨਾ ਵੀ ਦਰਜ ਕਰ ਦਿਓ। ਜਿੱਥੇ ਤੁਸੀਂ ਬਾਕੀ ਗੁਰੂ ਪਾਤਸ਼ਾਹ ਜੀ ਦੀ ਬਾਣੀ, ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਦਰਜ ਕਰ ਰਹੇ ਹੋ, ਉੱਥੇ ਕਿਰਪਾ ਕਰੋ ਸਾਡੀ ਰਚਨਾ ਵੀ ਦਰਜ ਕਰ ਦਿਓ ਵਿੱਚ। ਤੇ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ, ਭਾਈ ਤੁਸੀਂ ਆਪਣੀ ਰਚਨਾ ਸਾਨੂੰ ਸੁਣਾਓ, ਜੇ ਤੁਹਾਡੀ ਰਚਨਾ ਗੁਰਮਤਿ ਦੀ ਕਸਵੱਟੀ ਤੇ ਪੂਰੀ ਉਤਰਦੀ ਹੋਵੇਗੀ ਨਾ, ਫਿਰ ਅਸੀਂ ਤੁਹਾਡੀ ਰਚਨਾ ਵੀ ਦਰਜ ਕਰ ਦੇਵਾਂਗੇ। ਉਹ ਚਾਰ ਕੌਣ ਸਨ? ਕਾਹਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ। ਜਦੋਂ ਇਹਨਾਂ ਚਵਾਂ ਨੇ ਆਪੋ ਆਪਣੀ ਰਚਨਾ ਸੁਣਾਈ, ਕਿਸੇ ਦੀ ਰਚਨਾ ਦੇ ਵਿੱਚ ਔਰਤ ਨੂੰ ਮੰਦਾ ਆਖਿਆ ਸੀ, ਕਿਸੇ ਦੀ ਰਚਨਾ ਦੇ ਵਿੱਚ ਹਉਮੈ ਦੇ ਬੋਲ ਸਨ, ਕਿਸੇ ਦੀ ਰਚਨਾ ਦੇ ਵਿੱਚ ਸੰਸਾਰ ਨੂੰ ਮੰਦਾ ਆਖਿਆ ਸੀ, ਕਿਸੇ ਦੀ ਰਚਨਾ ਦੇ ਵਿੱਚ ਧੀਆਂ ਨੂੰ ਮੰਦਾ ਆਖਿਆ ਸੀ। ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਨੇ ਚਾਰਾਂ ਨੂੰ ਪਿੱਛੇ ਕਰ ਦਿੱਤਾ, ਆਖਿਆ ਤੁਹਾਡੀ ਰਚਨਾ ਗੁਰਮਤਿ ਦੀ ਕਸਵੱਟੀ ਤੇ ਖਰੀ ਨਹੀਂ ਉਤਰਦੀ, ਤੁਸੀਂ ਔਰਤ ਨੂੰ ਮੰਦਾ ਆਖ ਰਹੇ ਹੋ। ਇਹ ਗੁਰੂ ਨਾਨਕ ਜੀ ਦੇ ਘਰੋਂ ਇਹ ਆਵਾਜ਼ ਆਉਂਦੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇੱਥੇ ਤਾਂ ਔਰਤ ਨੂੰ ਵਡਿਆਈ ਦਿੱਤੀ ਗਈ ਹੈ, ਇੱਥੇ ਤਾਂ ਔਰਤ ਦਾ ਸਤਿਕਾਰ ਕੀਤਾ ਗਿਆ ਹੈ। ਹੁਣ ਕਿਸੇ ਦੀ ਰਚਨਾ 'ਚ ਹਉਮੈ ਦੇ ਬੋਲ ਨੇ, ਉਹੀ ਰੇ ਮਨ ਉਹੀ ਰੇ, ਜਾ ਕੋ ਸਿਮਰੇ ਦੇਵੀ ਦੇਵਾ। ਮੈਂ ਉਹੀ ਹਾਂ ਜਿਹਨੂੰ ਦੇਵੀ ਦੇਵਤੇ ਵੀ ਸਿਮਰਦੇ ਨੇ। ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਇੱਥੇ ਤਾਂ ਮਹਾਂਪੁਰਖ ਭਗਤ ਰਵਿਦਾਸ ਜੀ ਵਰਗੇ ਇਹ ਕਹਿੰਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਇੱਥੇ ਤਾਂ ਇਹ ਆਵਾਜ਼ ਆਉਂਦੀ, ਹੰਕਾਰੀਆ ਨਿੰਦਕਾ ਪਿੱਠ ਦਿਓ, ਨਾਮ ਦਿਓ ਮੁਖ ਲਾਇਆ। ਸਤਿਗੁਰ ਨੇ ਚਾਰਾਂ ਨੂੰ ਪਿੱਛੇ ਕਰਤਾ। ਇਹ ਚਾਰੇ ਕਵੀ ਨਾਰਾਜ਼ ਹੋ ਕੇ ਚਲੇ ਗਏ। ਹੇ ਗੁਰੂ ਅਰਜਨ ਦੇਵ ਪਿਤਾ ਜੀ, ਤੁਹਾਥੋਂ ਸਦਕੇ ਜਾਈਏ, ਤੁਹਾਥੋਂ ਬਲਿਹਾਰੇ ਜਾਈਏ। ਬੇਸ਼ੱਕ ਇਹ ਚਾਰੇ ਕਵੀ ਨਾਰਾਜ਼ ਹੋ ਗਏ, ਪਰ ਤੁਸੀਂ ਸਿਧਾਂਤ ਨਾਲ ਸਮਝੌਤਾ ਨਹੀਂ ਕੀਤਾ। ਫਿਰ 1604 ਦੇ ਵਿੱਚ ਰਾਮਸਰ ਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਾਬਾ ਬੁੱਢਾ ਸਾਹਿਬ ਨੇ ਆਦਿ ਗ੍ਰੰਥ ਸਾਹਿਬ ਦਾ ਸਰੂਪ ਸੀਸ ਤੇ ਸਜਾਇਆ। ਗੁਰੂ ਅਰਜਨ ਦੇਵ ਪਿਤਾ ਜੀ ਚੌਰ ਸਾਹਿਬ ਕਰਦੇ ਨੇ। ਸੰਗਤਾਂ ਨਾਮ ਜਪਦੀਆਂ ਜਪਦੀਆਂ ਹਰਿਮੰਦਰ ਸਾਹਿਬ ਵੱਲ ਜਾ ਰਹੀਆਂ ਨੇ। ਕੋਈ ਸੰਗਤ ਗੁਰਬਾਣੀ ਦਾ ਕੀਰਤਨ ਕਰ ਰਿਹਾ ਹੈ, ਕੋਈ ਨਾਮ ਜਪ ਰਿਹਾ ਹੈ। ਆਓ 2 ਕੁ ਮਿੰਟ ਅਸੀਂ ਵੀ ਗੁਰਮੁਖੋ ਹਾਜ਼ਰੀ ਲਗਾਈਏ ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ। ਸਾਰੀ ਸੰਗਤ ਆਓ 2 ਕੁ ਮਿੰਟ ਪਿਆਰ ਦੇ ਵਿੱਚ ਹਾਜ਼ਰੀ ਲਗਾਇਓ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਨਗਰ ਕੀਰਤਨ ਪਹੁੰਚਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਗੁਰੂ ਅਰਜਨ ਦੇਵ ਪਿਤਾ ਜੀ ਨੇ ਬਾਬਾ ਬੁੱਢਾ ਸਾਹਿਬ ਨੂੰ ਇਸ਼ਾਰਾ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼, ਸੁਣੇ ਸਭ ਪੰਥ। ਉਸ ਵੇਲੇ ਹੁਕਮਨਾਮਾ ਆਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ। ਸਤਿਗੁਰ ਦੀ ਇਲਾਹੀ ਬਾਣੀ ਦਾ ਉਪਰੰਤ ਕੀਰਤਨ ਹੋਇਆ। ਸ਼ਾਮ ਨੂੰ ਸੋਹ ਦਾ ਰਹਿਰਾਸ ਦਾ ਪਾਠ ਹੋਇਆ, ਕੀਰਤਨ ਸੋਹਲੇ ਦੀ ਬਾਣੀ ਪੜ੍ਹੀ ਗਈ। ਫਿਰ ਸਤਿਗੁਰ ਦਾ ਸੁੱਖ ਆਸਣ ਜੀ।
ਜਿੱਥੇ ਅੱਜ ਅਕਾਲ ਤਖਤ ਸਾਹਿਬ ਹੈ, ਸੁੱਖ ਆਸਣ ਹੁੰਦਾ ਹੈ, ਗੁਰਦੁਆਰਾ ਕੋਠਾ ਸਾਹਿਬ, ਉੱਥੇ ਸਤਿਗੁਰ ਦਾ ਸੁੱਖ ਆਸਣ ਜਿਸ ਵੇਲੇ ਹੋਇਆ ਨਾ ਰਾਤ ਨੂੰ, ਤੇ ਕੁਝ ਸਿੱਖ ਆਖਣ ਲੱਗੇ, ਸਤਿਗੁਰੂ ਜੀ ਕੋਲ ਤੁਹਾਡਾ ਪਲੰਘ ਡਾਹ ਦਈਏ। ਇੱਕ ਪਲੰਘ ਤੇ ਸਤਿਗੁਰੂ ਜੀ ਦਾ ਸੁੱਖ ਆਸਣ ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ। ਆਖਣ ਲੱਗੇ, ਸਤਿਗੁਰੂ ਕੋਲ ਤੁਹਾਡਾ ਪਲੰਘ ਡਾਹ ਦਈਏ। ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਨਹੀਂ, ਅਸੀਂ ਗੁਰਬਾਣੀ ਦਾ ਸਤਿਕਾਰ ਕਰਨਾ ਹੈ। ਗੁਰਥੀ ਪਰਮੇਸ਼ਰ ਕਾ ਥਾਨ, ਸਾਡਾ ਆਸਨ ਅੱਜ ਜ਼ਮੀਨ ਤੇ ਲਾ ਦਿਓ। ਥੱਲੇ ਸਿੱਖਾਂ ਨੇ ਚਾਦਰ ਵਿਛਾਤੀ। ਗੁਰਮੁਖੋ, ਸਤਿਗੁਰ ਜ਼ਮੀਨ ਤੇ ਹੀ ਆਰਾਮ ਕੀਤਾ ਸਤਿਗੁਰੂ ਜੀ ਨੇ। ਅੱਜ ਵੀ ਤੁਸੀਂ ਅਕਾਲ ਤਖਤ ਸਾਹਿਬ ਚਲੇ ਜਾਓ, ਜਿੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਸੁੱਖ ਆਸਣ ਹੁੰਦਾ ਹੈ, ਥੱਲੇ ਪਲੰਘ ਦੇ ਵੇਖੋ ਚਿੱਟੀ ਚਾਦਰ ਵਿਛੀ ਹੁੰਦੀ ਹੈ। ਭਾਵਨਾ ਵਾਲੇ ਫਿਰ ਦਰਸ਼ਨ ਕਰਦੇ ਨੇ। ਅੱਜ ਵੀ ਗੁਰੂ ਅਰਜਨ ਦੇਵ ਪਿਤਾ ਜੀ ਥੱਲੇ ਆਰਾਮ ਕਰ ਰਹੇ ਨੇ, ਬਿਰਾਜਮਾਨ ਨੇ, ਉੱਪਰ ਗੁਰੂ ਗ੍ਰੰਥ ਸਾਹਿਬ ਜੀ ਨੇ। ਵੇਖੋ, ਸਤਿਗੁਰ ਨੇ ਆਖਿਆ, ਸਿੱਖੋ, ਗੁਰਬਾਣੀ ਦਾ ਸਤਿਕਾਰ ਕਰਨਾ ਹੈ ਤੇ ਸ਼ਬਦ ਨਾਲ ਜੋੜਨਾ ਹੈ ਤੁਸੀਂ। ਭਾਗਾਂ ਵਾਲਿਓ, ਜੇ 1708 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਦੀ ਧਰਤੀ ਤੇ ਪਹੁੰਚਦੇ ਨੇ, ਉੱਥੇ ਫਿਰ ਸਤਿਗੁਰੂ ਜੀ ਆਖਦੇ ਨੇ, ਭਾਈ ਸਿੱਖੋ, ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ, ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ, ਕੋਈ ਦੇਹਧਾਰੀ ਤੁਹਾਡਾ ਗੁਰੂ ਨਹੀਂ ਹੋਵੇਗਾ। ਸਿੱਖਾਂ ਨੇ ਹੱਥ ਜੋੜ ਲਿਆ, ਸਤਿਗੁਰੂ ਸਾਡਾ ਗੁਰੂ ਕੌਣ ਹੋਵੇਗਾ? ਉਸ ਵੇਲੇ ਗੁਰਮੁਖੋ ਜੋ ਸਤਿਗੁਰੂ ਨੇ ਆਖਿਆ, ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਗਾਂ ਵਾਲਿਓ, ਕੁਝ ਸਿੱਖ ਥੋੜਾ ਜਿਹਾ ਉਦਾਸ ਹੋ ਗਏ, ਆਖਣ ਕਿ ਸਤਿਗੁਰੂ, ਜਿਵੇਂ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਆਂ, ਕੁਝ ਗੱਲ ਪੁੱਛਣੀ ਸੀ ਤੁਹਾਨੂੰ, ਅਸੀਂ ਪੁੱਛਦੇ ਆਂ, ਤੁਹਾਨੂੰ ਬੇਨਤੀ ਨੂੰ ਸਵਾਲ ਕਰਦੇ ਆਂ, ਤੁਸੀਂ ਫਿਰ ਕਿਰਪਾ ਕਰਕੇ ਜਵਾਬ ਦਿੰਦੇ ਹੋ, ਸੋਝੀ ਦਿੰਦੇ ਹੋ। ਸਤਿਗੁਰੂ, ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਕਿਵੇਂ ਗੱਲਾਂ ਕਰਾਂਗੇ? ਤੁਸੀਂ ਸਾਡੀ ਅਗਵਾਈ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਸਾਡੀ ਕਿਵੇਂ ਅਗਵਾਈ ਕਰਨਗੇ? ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਿੱਖੋ, ਕੜਾਹ ਪ੍ਰਸ਼ਾਦ ਦੀ ਦੇਗ ਬਣਾਓ, ਅਰਦਾਸ ਕਰੋ, ਫਿਰ ਸਤਿਗੁਰੂ ਕੋਲੋਂ ਹੁਕਮਨਾਮਾ ਲਓ, ਸਤਿਗੁਰੂ ਤੁਹਾਨੂੰ ਜਵਾਬ ਦੇਣਗੇ। ਫਿਰ ਸਿੱਖਾਂ ਨੇ ਕੜਾਹ ਪ੍ਰਸ਼ਾਦ ਦੇਗ ਤਿਆਰ ਕੀਤੀ, ਅਰਦਾਸ ਹੋਈ। ਜਦੋਂ ਹੁਕਮਨਾਮਾ ਲਿਆ ਨਾ, ਮਾਰੂ ਮਹੱਲਾ ਪੰਜਵਾਂ, ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ, ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ, ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਮੂਰਖ ਬਿਧਾਤਾ, ਸੰਤਨ ਕੀ ਸ਼ਰਨਾਈ। ਇਸੇ ਹੁਕਮਨਾਮੇ ਦੀਆਂ ਪੰਕਤੀਆਂ ਨੇ। ਜਦੋਂ ਇਹ ਪੰਕਤੀਆਂ ਆਈਆਂ, ਸਿੱਖਾਂ ਦੇ ਚਿਹਰਿਆਂ ਤੇ ਰੌਣਕ ਆ ਗਈ। ਕਿਹੜੀ ਪੰਕਤੀ? ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੇ ਨਾ ਭਇਓ ਦੁਰਾਈ। ਬੋਲੋ, ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੇ ਨਾ ਭਇਓ ਦੁਰਾਈ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਿੱਖਾਂ ਦੇ ਚਿਹਰੇ ਤੇ ਰੌਣਕ ਆ ਗਈ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਉਹ ਭਾਈ ਗੁਰਸਿੱਖੋ, ਜਦ ਤੱਕ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ, ਜਦ ਤੱਕ ਮੇਰਾ ਸਿੱਖ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ, ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਦ ਤੱਕ ਮੇਰਾ ਸਿੱਖ ਗੁਰਬਾਣੀ ਨਾਲ ਜੁੜਿਆ ਰਹੇਗਾ, ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ, ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਰਹੇਗਾ, ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ। ਸਤਿਗੁਰੂ ਜੀ ਕਹਿੰਦੇ, ਅੱਜ ਤੋਂ ਤੁਹਾਡੀ ਅਗਵਾਈ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਰਨਗੇ। ਫਿਰ ਸਮੇਂ-ਸਮੇਂ ਦੇ ਸਿਰ ਗੁਰੂ ਗ੍ਰੰਥ ਸਾਹਿਬ ਨੇ ਅਗਵਾਈ ਕੀਤੀ। 10 ਅਪ੍ਰੈਲ 1763 ਦੇ ਵਿੱਚ ਵਿਸਾਖੀ ਵਾਲੇ ਦਿਨ ਹਰਿਮੰਦਰ ਸਾਹਿਬ ਇਕੱਠ ਹੋਇਆ। ਮਿਸਲਾਂ ਦੇ ਸਰਦਾਰ ਵੀ ਇਕੱਠੇ ਉੱਥੇ ਹੋਏ। ਕਸੂਰ ਤੋਂ ਇੱਕ ਬ੍ਰਾਹਮਣ ਰੋਂਦਾ ਹੋਇਆ ਆਉਂਦਾ ਹੈ, ਆ ਕੇ ਖਾਲਸੇ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਹੈ, ਖਾਲਸਾ ਜੀ, ਤੁਹਾਨੂੰ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਸੀ, ਜ਼ੁਲਮ ਦੇ ਖਿਲਾਫ ਤੁਸੀਂ ਆਪਣੀ ਸ਼ਮਸ਼ੀਰ ਚੁੱਕਦੇ ਹੋ। ਅੱਜ ਮੇਰੀ ਘਰਵਾਲੀ ਬ੍ਰਾਹਮਣੀ ਨੂੰ ਉਸਮਾਨ ਖਾਨ ਕਸੂਰ ਦਾ ਹਾਕਮ ਚੁੱਕ ਕੇ ਲੈ ਗਿਆ ਹੈ। ਕਿਰਪਾ ਕਰੋ, ਜੇ ਦਰਬਾਰ ਛੋੜ ਔਰ ਕਤ ਜਾਊਂ? ਹੁਣ ਤੁਹਾਡਾ ਦਰਬਾਰ ਛੱਡ ਕੇ ਹੋਰ ਮੈਂ ਕਿੱਥੇ ਜਾਵਾਂ ਜਿੱਥੋਂ ਮੈਨੂੰ ਸਹਾਇਤਾ ਮਿਲ ਸਕੇ? ਕਿਰਪਾ ਕਰੋ, ਤੁਸੀਂ ਉਸਮਾਨ ਖਾਨ ਦੇ ਕੋਲੋਂ ਮੇਰੀ ਧਰਮ ਪਤਨੀ ਨੂੰ ਛੁਡਾ ਕੇ ਮੇਰੇ ਹਵਾਲੇ ਕਰੋ। ਰੋਂਦੇ ਹੋਏ ਨੇ ਫਰਿਆਦ ਕੀਤੀ। ਉੱਥੇ ਸਰਦਾਰ ਹਰੀ ਸਿੰਘ ਭੰਗੀ ਜੀ ਬੈਠੇ ਨੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਬੈਠੇ ਨੇ। ਅਜੇ ਪ੍ਰਸ਼ਾਦਾ ਛਕਣ ਲੱਗੇ ਨੇ, ਥਾਲ ਅੱਗੇ ਹੈ। ਸਰਦਾਰ ਹਰੀ ਸਿੰਘ ਭੰਗੀ ਜੀ ਕਹਿੰਦੇ, ਹੁਣੇ ਹੀ ਕਸੂਰ ਤੇ ਹਮਲਾ ਕਰਦੇ ਆ। ਕੁਝ ਬਾਕੀ ਸਰਦਾਰ ਆਖਣ ਲੱਗੇ, ਉਸਮਾਨ ਖਾਨ ਦੇ ਕੋਲ ਫੌਜਾਂ ਬਹੁਤ ਨੇ, ਉਹਦੇ ਕੋਲ ਹਥਿਆਰ ਵੀ ਜ਼ਿਆਦੇ ਨੇ, ਫੌਜਾਂ ਵੀ ਜ਼ਿਆਦੀਆਂ ਨੇ, ਥੋੜਾ ਸੋਚ ਸਮਝ ਕੇ ਹਮਲਾ ਕਰੀਏ। ਤੇ ਉਸ ਵੇਲੇ ਜਦੋਂ ਕੁਝ ਕਹਿੰਦੇ ਹੁਣੇ ਹਮਲਾ ਕਰੀਏ, ਕੁਝ ਕਹਿੰਦੇ ਥੋੜਾ ਸਮਾਂ ਬਾਅਦ 'ਚ ਹਮਲਾ ਕਰਾਂਗੇ, ਫਿਰ ਦੁਬਿਧਾ ਬਣ ਗਈ। ਫਿਰ ਵਿੱਚੋਂ ਗੁਰਸਿੱਖਾਂ ਨੇ ਆਖਿਆ, ਚਲੋ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲੈਂਦੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਫਿਰ ਅੱਗੇ ਕੜਾਹ ਪ੍ਰਸ਼ਾਦ ਦੇਗ ਤਿਆਰ ਕਰਕੇ ਅਰਦਾਸਾ ਸੋਧਿਆ ਗਿਆ, ਹੁਕਮਨਾਮਾ ਜਦੋਂ ਲਿਆ ਨਾ, ਪਤਾ ਹੁਕਮਨਾਮਾ ਕਿਹੜਾ ਆਇਆ? ਬਸੰਤ ਕੀ ਵਾਰ, ਮਹੱਲ ਪੰਜਵਾਂ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ।
ਜਦੋਂ ਇਹ ਹੁਕਮਨਾਮਾ ਆਇਆ, ਉਸੇ ਵੇਲੇ ਸਿੱਖਾਂ ਨੇ ਤਿਆਰੀਆਂ ਕਰ ਲਈਆਂ, ਕਸੂਰ ਤੇ ਹਮਲਾ ਕੀਤਾ। ਉਸਮਾਨ ਖਾਨ ਨੂੰ ਗੁਰਮੁਖੋ ਜੰਗ 'ਚ ਹਰਾ ਕੇ ਉਹ ਬ੍ਰਾਹਮਣ ਦੀ ਘਰਵਾਲੀ ਨੂੰ ਵਾਪਸ ਲਿਆ ਕੇ ਬ੍ਰਾਹਮਣ ਦੇ ਹਵਾਲੇ ਕੀਤਾ। ਵੇਖੋ ਸਮੇਂ ਸਮੇਂ ਦੇ ਸਿਰ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਪਏ ਨੇ। ਪਹਿਲਾਂ ਵੀ ਅਗਵਾਈ ਕਰਦੇ ਸਨ, ਅੱਜ ਵੀ ਅਗਵਾਈ ਕਰ ਰਹੇ ਨੇ। ਰਹਿੰਦੀ ਦੁਨੀਆ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਦੀ ਅਗਵਾਈ ਕਰਦੇ ਰਹਿਣਗੇ। ਬਸ ਸਿੱਖਾ ਤੇਰਾ ਭਰੋਸਾ ਹੋਵੇ, ਤੇਰੀ ਸ਼ਰਧਾ ਹੋਵੇ, ਤੇਰਾ ਪਿਆਰ ਹੋਵੇ। ਮੈਂ ਇੱਕ ਵਿਦਵਾਨ ਨੂੰ ਪੜ੍ਹਦਾ ਪਿਆ ਸਾਂ, ਕਿਸੇ ਹੋਰ ਧਰਮ ਦਾ ਵਿਦਵਾਨ ਹੈ। ਉਹ ਕੀ ਲਿਖਦਾ? ਕਹਿੰਦਾ ਮੈਂ ਬੜੇ ਗ੍ਰੰਥ ਪੜ੍ਹੇ, ਬੜੀਆਂ ਕਿਤਾਬਾਂ ਪੜ੍ਹੀਆਂ, ਜੰਗਲਾਂ ਦੇ ਵਿੱਚ ਭਟਕਿਆ, ਥਾਂ ਥਾਂ ਤੇ ਗਿਆ, ਪਹਾੜਾਂ ਵਿੱਚ ਵੀ ਗਿਆ, ਪਰ ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ। ਮੈਨੂੰ ਅੰਦਰ ਦੀ ਸ਼ਾਂਤੀ ਨਹੀਂ ਮਿਲੀ। ਮੈਂ ਥਾਂ ਥਾਂ ਤੇ ਗਿਆ, ਥਾਂ ਥਾਂ ਤੇ ਭਟਕਿਆ, ਮੈਨੂੰ ਆਤਮਿਕ ਸ਼ਾਂਤੀ ਨਹੀਂ ਮਿਲੀ। ਮੇਰਾ ਮਨ ਹਰ ਵੇਲੇ ਕਲਪਦਾ ਰਹਿੰਦਾ ਸੀ। ਕਹਿੰਦੇ ਇੱਕ ਦਿਨ ਕਿਸੇ ਗੁਰਸਿੱਖ ਦੇ ਨਾਲ ਮਿਲਾਪ ਹੋਇਆ, ਉਹਨੇ ਮੈਨੂੰ ਸੁਖਮਨੀ ਸਾਹਿਬ ਜੀ ਦਾ ਗੁਟਕਾ ਦਿੱਤਾ। ਕਹਿੰਦੇ ਜਦੋਂ ਮੈਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ, ਸਮਝਣੀ ਸ਼ੁਰੂ ਕੀਤੀ, ਤੇ ਕਹਿੰਦੇ ਮੇਰੇ ਅੰਦਰ ਫਿਰ ਆਤਮਿਕ ਸ਼ਾਂਤੀ ਆਉਣੀ ਸ਼ੁਰੂ ਹੋ ਗਈ। ਭਾਵ ਅੰਦਰ ਰਸ ਆਉਣਾ ਸ਼ੁਰੂ ਹੋ ਗਿਆ, ਅੰਦਰ ਆਨੰਦ ਆਉਣਾ ਸ਼ੁਰੂ ਹੋ ਗਿਆ, ਅੰਦਰ ਦੀ ਕਲਪਨਾ ਦੂਰ ਹੋ ਗਈ, ਅੰਦਰ ਦਾ ਕਲੇਸ਼ ਦੂਰ ਹੋ ਗਿਆ ਮੇਰੇ। ਤੇ ਉਹ ਵਿਦਵਾਨ ਪਤਾ ਕੀ ਲਿਖਦਾ ਫਿਰ ਆਪਣੇ ਚੇਲਿਆਂ ਨੂੰ, ਕੀ ਕਹਿੰਦਾ? ਕਹਿੰਦਾ ਮੇਰੇ ਚੇਲਿਓ, ਜਦੋਂ ਮੇਰੀ ਮੌਤ ਹੋ ਜਾਵੇ ਨਾ, ਦੇਖੋ ਬਾਣੀ ਨਾਲ ਕਿੰਨਾ ਪਿਆਰ ਪੈ ਗਿਆ। ਕਹਿੰਦਾ ਮੇਰੇ ਚੇਲਿਓ, ਜਦੋਂ ਮੇਰੀ ਮੌਤ ਹੋ ਜਾਵੇ, ਮੇਰਾ ਸਰੀਰ ਤੁਸੀਂ ਜਦੋਂ ਦਫਨਾਉਣ ਲੱਗੋ ਤੇ ਨਾਲ ਇੱਕ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਵੀ ਰੱਖ ਦਿਓ, ਤਾਂ ਕਿ ਇਹ ਸਰੀਰ ਵੀ ਪ੍ਰਵਾਨ ਹੋ ਜਾਵੇ। ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰੂ ਸਿਉ ਚਿੱਤ ਲਾਇਆ। ਵੇਖੋ ਗੈਰ ਸਿੱਖ ਦਾ ਕਿਵੇਂ ਗੁਰਬਾਣੀ ਨਾਲ ਪਿਆਰ ਪੈ ਗਿਆ, ਗੁਰਬਾਣੀ ਕਿਵੇਂ ਝੋਲੀਆਂ ਭਰਦੀ ਪਈ ਹੈ। ਭਾਗਾਂ ਵਾਲਿਓ, ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਉਹ ਮਰਿਆਦਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ ਹੈ, ਜਿਸ ਮਰਿਆਦਾ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਗੁਰੂ ਅੰਗਦ ਦੇਵ ਪਿਤਾ ਜੀ ਨੂੰ ਗੁਰਤਾ ਗੱਦੀ ਦਿੱਤੀ ਸੀ। ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ।
ਗੁਰਬਾਣੀ ਨਾਲ ਪਿਆਰ ਕਰੀਏ, ਗੁਰਬਾਣੀ ਦਾ ਓਟ ਆਸਰਾ ਲਈਏ। ਗੁਰਬਾਣੀ ਅੱਜ ਵੀ ਝੋਲੀਆਂ ਭਰਦੀ ਪਈ ਹੈ। ਇਹ ਗੁਰਬਾਣੀ ਪੜ੍ਹ ਕੇ ਕਈਆਂ ਨੂੰ ਬ੍ਰਹਮ ਗਿਆਨ ਹੋ ਗਿਆ, ਕਈਆਂ ਨੂੰ ਬ੍ਰਹਮ ਗਿਆਨ ਹੋ ਰਿਹਾ ਹੈ ਤੇ ਰਹਿੰਦੀ ਦੁਨੀਆ ਤੱਕ ਕਈਆਂ ਨੂੰ ਬ੍ਰਹਮ ਗਿਆਨ ਹੋਵੇਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਗੁਰ ਦੇ ਬਚਨ ਨੇ, ਤੀਨ ਰੂਪ ਹੈ ਮੋਹਿ ਕੇ, ਸੁਨੋ ਨੰਦ ਚਿਤ ਲਾਏ। ਕਹਿੰਦੇ ਭਾਈ ਨੰਦ ਲਾਲ ਜੀ, ਤੀਨ ਰੂਪ ਹੈ ਮੋਹਿ ਕੇ, ਸੁਨੋ ਨੰਦ ਚਿਤ ਲਾਏ। ਨਿਰਗੁਣ ਸਰਗੁਣ ਗੁਰ ਸ਼ਬਦ ਹੈ, ਕਹੇ ਤੋਹੇ ਸਮਝਾਏ। ਨਿਰਗੁਣ ਮੇਰਾ ਸਰੂਪ ਹੈ, ਸਰਗੁਣ ਮੇਰਾ ਸਰੂਪ ਹੈ, ਗੁਰ ਸ਼ਬਦ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਨਿਰਗੁਣ ਸਰਗੁਣ ਗੁਰ ਸ਼ਬਦ ਹੈ, ਕਹੇ ਤੋਹੇ ਸਮਝਾਏ। ਆਓ ਦਾਸ ਦਾ ਮਨ ਹੈ, ਗੁਰਮੁਖੋ ਸਮਾਂ ਹੋ ਗਿਆ ਹੈ। ਇੱਕ ਵਾਰ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਕਹਿ ਲਈਏ, ਫਿਰ ਦਾਸ ਵੱਲੋਂ ਸਮਾਪਤੀ ਹੈ ਜੀ। ਵੈਸੇ ਅਗਾਂਹ ਵੀ ਜਾਣਾ ਸੀ, ਪਰ ਸਮਾਂ ਗੁਰਮੁਖ ਹੋ ਚੁੱਕਿਆ ਹੈ। ਮੈਂ ਬੜਾ ਯਤਨ ਕੀਤਾ ਕਿ ਸਮੇਂ ਦੇ ਵਿੱਚ ਹੀ ਸਤਿਗੁਰੂ ਦੀ ਸੇਵਾ ਲੈਣ, ਸਤਿਗੁਰੂ ਦੀ ਸੇਵਾ ਲਈ ਹੈ। ਇੱਕ ਵਾਰ ਗੁਰੂ ਗ੍ਰੰਥ ਸਾਹਿਬ ਦੇ ਪਿਆਰ ਦੇ ਵਿੱਚ ਅੰਦਰੋਂ ਅਰਦਾਸ ਕਰਿਓ, ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਵੀ ਤੇ ਸਾਡੇ ਪਰਿਵਾਰ ਨੂੰ ਵੀ ਤੁਸੀਂ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ, ਗੁਰਬਾਣੀ ਨਾਲ ਜੋੜ ਕੇ ਰੱਖਿਓ। ਸਤਿਗੁਰੂ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਸੁੱਖ ਨੇ ਤਾਂ ਵੀ ਤੇਰਾ ਸ਼ੁਕਰਾਨਾ ਕਰੀਏ, ਜੇ ਘਰ 'ਚ ਦੁੱਖ ਆ ਗਏ ਨੇ ਤਾਂ ਵੀ ਤੇਰੇ ਅੱਗੇ ਅਰਦਾਸ ਕਰਕੇ ਤੇਰੇ ਕੋਲੋਂ ਸੁੱਖਾਂ ਦੀ ਪ੍ਰਾਪਤੀ ਕਰੀਏ ਮਹਾਰਾਜ ਜੀ। ਆਓ ਪਿਆਰ 'ਚ ਪੜ੍ਹੀਏ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ,
ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਮੈਂ ਇੱਕ ਬੇਨਤੀ ਕਰਾਂ, ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਕਹਿਣਾ, ਕੰਜੂਸੀ ਨਾ ਕਰਿਆ ਕਰੋ। ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਹੇ ਗੁਰੂ ਗ੍ਰੰਥ ਸਾਹਿਬ ਜੀ, ਜਿਨੀ ਤੁਧਨੋ ਧੰਨ ਕਿਹਾ, ਤਿਨ ਜਮ ਨੇੜ ਨਾ ਆਇਆ। ਉਹ ਜਮਾਂ ਦੀ ਕੀ ਮਜਾਲ ਆ, ਉਹਦੇ ਕੋਲ ਆ ਜਾਣ, ਜਿਹਨੇ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਨੂੰ ਧੰਨ ਕਹਿ ਦਿੱਤਾ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ
ਹੈ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਜੀ ਬਖਸ਼ਿਸ਼ ਕਰਨ। ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।